ਗੱਲ ਕਰੀਏ ਮੁੱਖ ਮੰਤਰੀ ਸਾਹਿਬ ਦੀ, ਕਹਿੰਦੇ ਦਸ ਵਜੇ ਪਹੁੰਚ ਰਹੇ ਨੇ ਜੀ ਅਕਾਲ ਤਖ਼ਤ ਸਕੱਤਰੇ ਸਕੱਤਰੇਤ ਵਿਖੇ।
ਮੁੱਖ ਮੰਤਰੀ ਭਗਵੰਤ ਮਾਨ ਜੀ ਅੰਮ੍ਰਿਤਸਰ ਕੱਲ੍ਹ ਹੀ ਪਹੁੰਚ ਗਏ ਸੀ। ਸ਼੍ਰੀ ਮੁਕਤਸਰ ਸਾਹਿਬ ਤੋਂ ਸਿੱਧੇ ਅੰਮ੍ਰਿਤਸਰ ਲਈ ਰਵਾਨਾ ਹੋ ਗਏ ਸੀ ਤੇ ਅੰਮ੍ਰਿਤਸਰ ਉਹ ਪਹੁੰਚ ਗਏ ਨੇ ਤੇ ਉਹਨਾਂ ਨੇ ਬਕਾਇਦਾ ਤੌਰ ਤੇ ਫਿਰ ਇਹ ਅਨਾਉਂਸਮੈਂਟ ਕੀਤੀ ਕਿ ਮੈਂ ਤਾਂ ਜੀ ਸਵੇਰੇ ਦਸ ਵਜੇ ਹੀ ਆ ਰਿਹਾ, ਜਦੋਂ ਕਿ ਬੁਲਾਇਆ ਉਹਨਾਂ ਨੂੰ ਹੁਣ ਜਥੇਦਾਰ ਸਾਹਿਬ ਨੇ ਸ਼ਾਮ ਨੂੰ ਸਾਢੇ ਚਾਰ ਸੀ, ਕਿਉਂਕਿ ਉਹਨਾਂ ਨੇ ਬਕਾਇਦਾ ਤੌਰ ਤੇ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਉਹਨਾਂ ਨੇ ਤਾਂ ਕਹਿੰਦੇ ਜੀ ਮੈਂ ਪਤਾ ਕਰ ਲਿਆ ਕਿ ਜੀ ਉੱਥੇ ਤਾਂ ਦੋ ਢਾਈ ਵਜੇ ਕੰਮ ਨਿਬੜ ਜਾਣਾ, ਤੇ ਇਸ ਲਈ ਕਿ ਉੱਥੇ ਵੀ ਹਾਜ਼ਰੀ ਭਰ ਕੇ ਆਉਣ ਮੁੱਖ ਮੰਤਰੀ ਸਾਹਿਬ, ਰਾਸ਼ਟਰਪਤੀ ਨੇ ਆਉਣਾ, ਤੇ ਇਸ ਲਈ ਸਾਡੇ ਕੋਲ ਸ਼ਾਮ ਨੂੰ ਸਾਢੇ ਚਾਰ ਵਜੇ ਆ ਜਾਣ।
ਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਠੀਕ ਹੈ। ਹੂੰ।
ਪਰ ਮੁੱਖ ਮੰਤਰੀ ਹੋਰਾਂ ਨੇ ਜਦੇ ਟਵੀਟ ਕਰਤਾ ਸੀ, ਜਦੇ ਸੋਸ਼ਲ ਮੀਡੀਆ ਤੇ ਪਾਤਾ ਸੀ ਕਿ ਮੈਂ ਤਾਂ ਜੀ ਦਸ ਵਜੇ ਆਉਣ ਨੂੰ ਤਿਆਰ ਹਾਂ, ਮੈਂ ਤਾਂ ਪੂਰਾ ਦਿਨ ਵਿਹਲਾ ਰੱਖਿਆ, ਮੈਨੂੰ ਤਾਂ ਕੋਈ ਕੰਮ ਹੀ ਨਹੀਂ ਹੋਰ।
ਹੂੰ।
ਤੇ ਹੁਣ ਕੱਲ੍ਹ ਜਦੋਂ ਸ਼ਾਮ ਨੂੰ ਉਹਨਾਂ ਨੇ ਮਤਲਬ ਕਿ ਅਧਿਕਾਰਕ ਤੌਰ ਤੇ ਆਪਾਂ ਕਹਿ ਲਈਏ ਜਾਂ ਕੁਛ ਕਹਿ ਲਈਏ, ਜਾਣਕਾਰੀ ਜਨਤਕ ਕਰਤੀ ਕਿ ਮੈਂ ਚੱਲਿਆ ਜੀ ਹੁਣੇ, ਮੈਂ ਤਾਂ ਸਵੇਰੇ ਦਸ ਵਜੇ ਪੇਸ਼ ਹੋਊਂਗਾ, ਤੇ ਉਹਦੇ ਨਾਲ ਟਕਰਾਅ ਇੱਕ ਵਾਰ ਫਿਰ ਵੱਧਦਾ ਨਜ਼ਰ ਆਉਣ ਲੱਗਿਆ ਕਿ ਜਥੇਦਾਰ ਸਾਹਿਬ ਨੇ ਸਾਢੇ ਚਾਰ ਬੁਲਾਇਆ ਹੁਣ, ਤੇ ਆਪੇ ਮਤਲਬ ਵੈਸੇ ਤਾਂ ਉਹਨਾਂ ਨੇ ਜੇ ਸਮਾਂ ਬਦਲਿਆ ਤੇ ਉਸ ਸਮੇਂ ਦੇ ਹਿਸਾਬ ਨਾਲ ਜਾਣਾ ਪਊਗਾ, ਤਲਬ ਉਹਨਾਂ ਨੇ ਕੀਤਾ ਤੁਹਾਨੂੰ, ਹੈਨਾ।
ਠੀਕ ਹੈ। ਹੂੰ। ਜੀ ਜੀ। ਹੂੰ ਹੂੰ।
ਤੇ ਜੇ ਮੀਟਿੰਗ ਹੋਵੇ ਫਿਰ ਤਾਂ ਹੈ ਕਿ ਦੋ ਧਿਰਾਂ ਦੀ ਸਹਿਮਤੀ ਨਾਲ ਹੋ ਗਈ ਜੀ, ਪਰ ਫਿਰ ਵੀ ਜਥੇਦਾਰ ਸਾਹਿਬਾਨ ਦੇ ਨਾਲ ਆਪਾਂ ਜਿਵੇਂ ਕੱਲ੍ਹ ਗੱਲ ਕਰ ਰਹੇ ਸੀ ਕਿ ਇੱਕ ਤੁਹਾਡੇ ਕੋਲ ਪ੍ਰਕਿਰਿਆ ਹੁੰਦੀ ਆ, ਸਮਾਂ ਲੈਣਾ ਹੁੰਦਾ, ਸਮਾਂ ਦੇਣਾ ਹੁੰਦਾ, ਪੁੱਛ ਕੇ ਜਾਣਾ ਹੁੰਦਾ, ਚਿੱਠੀ ਪੱਤਰ ਰਾਹੀਂ ਜਵਾਬ ਦੇਣਾ।
ਹੂੰ।
ਮੈਨੂੰ ਲੱਗਦਾ ਹੁਣ ਬੈਕਡੋਰ ਗੱਲ ਹੋਈ ਹੈ, ਪਰਦੇ ਦੇ ਪਿੱਛੋਂ ਸਕੱਤਰੇਤ ਤੇ ਸੀਐਮ ਹਾਊਸ ਨੇ ਆਪਸ ਵਿੱਚ ਤਾਲਮੇਲ ਬਿਠਾਇਆ ਤੇ ਉਸ ਤਾਲਮੇਲ 'ਚ ਹੀ ਇਹ ਸੁਨੇਹਾ ਪਹੁੰਚਦਾ ਕੀਤਾ ਗਿਆ ਕਿ ਜੀ ਮੁੱਖ ਮੰਤਰੀ ਸਾਹਿਬ ਸਵੇਰੇ ਆਉਣ ਲਈ ਤਿਆਰ ਨੇ, ਪੁਰਾਣੇ ਸਮੇਂ ਤੇ ਆਉਣ ਲਈ ਤਿਆਰ ਨੇ, ਤੇ ਉਸ ਨੂੰ ਜਥੇਦਾਰ ਸਾਹਿਬ ਨੇ ਪ੍ਰਵਾਨ ਕਰ ਲਿਆ।
ਹੂੰ। ਜੀ। ਹੂੰ ਹੂੰ।
ਹੁਣ ਮੁੱਖ ਮੰਤਰੀ ਸਾਹਿਬ ਦਸ ਸਾਢੇ ਦਸ ਵਜੇ ਸਵੇਰੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਪਹੁੰਚ ਰਹੇ ਨੇ। ਹੋ ਸਕਦਾ ਉਹ ਪਹਿਲਾਂ ਪਹੁੰਚ ਜਾਣ, ਜਿਵੇਂ ਕੱਲ੍ਹ ਰਾਤ ਦੇ ਗਏ ਹੋਏ ਨੇ, ਤੋ ਉੱਥੇ ਜਾ ਕੇ ਫਿਰ ਉਹ ਮਤਲਬ ਦਰਬਾਰ ਸਾਹਿਬ ਪਹਿਲਾਂ ਮੱਥਾ ਟੇਕਣ, ਦੇਗ ਕਰਾਉਣ, ਕੁਝ ਸੇਵਾ 'ਚ ਹਿੱਸਾ ਲੈਣ ਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਸਕੱਤਰੇਤ ਪਹੁੰਚਣ ਤੇ ਉੱਥੇ ਫਿਰ ਮਤਲਬ ਪੇਸ਼ੀ ਦੇ ਉੱਤੇ ਉਹਨਾਂ ਦੀ ਜਵਾਬ ਤਲਬੀ ਜੋ ਵੀ ਹੈਗਾ ਉਹ ਆਪਣਾ ਪੱਖ ਰੱਖਣਗੇ, ਉਹ ਫਿਰ ਮੀਡੀਆ 'ਚ ਵੀ ਆਏਗਾ, ਸਾਰਾ ਕੁਝ ਹੋਏਗਾ।
ਹੂੰ। ਜੀ। ਹੂੰ ਹੂੰ। ਹੂੰ ਹੂੰ।
ਮੈਨੂੰ ਲੱਗਦਾ ਕਿ ਇਹ ਦੋਵਾਂ ਧਿਰਾਂ ਨੇ ਇੱਕ ਸਿਆਣਪ ਦਿਖਾਈ ਹੈ ਕਿ ਇਸ ਨੂੰ ਟਕਰਾਅ 'ਚ ਨਹੀਂ ਲੈ ਕੇ ਗਏ।
ਜੀ ਬਿਲਕੁਲ ਬਿਲਕੁਲ। ਹੂੰ।
ਸੋ ਘੱਟੋ ਘੱਟ ਸਮੇਂ ਵਾਲਾ ਟਕਰਾਅ ਜੇ ਵੱਡਾ ਹੁੰਦਾ ਤਾਂ ਮੁੱਖ ਮੁੱਦਿਆਂ ਤੋਂ, ਮੁੱਖ ਮਸਲਿਆਂ ਤੋਂ ਧਿਆਨ ਭਟਕਦਾ, ਤੇ ਉਹਦੇ ਵਿੱਚੋਂ ਜੇਕਰ ਇਹ ਇਹ ਟਕਰਾਅ ਟਲਿਆ ਤਾਂ ਉਮੀਦ ਕਰਦੇ ਹਾਂ ਕਿ ਜਿਹੜੇ ਬਾਕੀ ਸਰਕਾਰ ਤੇ ਐਸਜੀਪੀਸੀ ਦੇ ਵਿਚਾਲੇ ਪੰਥਕ ਟਕਰਾਅ ਬਣਦੇ ਜਾ ਰਹੇ ਨੇ, ਸ਼ਾਇਦ ਉਹ ਵੀ ਟਲ ਜਾਣ।
ਹੂੰ। ਹੂੰ ਹੂੰ।
ਹੋ ਸਕਦਾ ਜਥੇਦਾਰ ਸਾਹਿਬ ਕਹਿਣ ਕਿ ਵੀ ਸਰੂਪ ਤੁਸੀਂ ਇੱਕ ਸੌ ਉਣਹੱਤਰ ਲੱਭ ਲਏ, ਬਾਕੀ ਵੀ ਲੱਭ ਦਿਓ, ਤੇ ਉਹ ਤੋਂ ਬਾਅਦ ਜਿਹੜੇ ਬੰਦੇ ਤੇ ਕਾਰਵਾਈ ਕਰਨੀ ਉਹ ਕਰ ਦਿਓ, ਪਰ ਇਹ ਪੰਥਕ ਟਕਰਾਅ ਨੂੰ ਬੰਦ ਕਰੋ, ਹੈ ਨਾ।
ਹੂੰ। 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 ਹੂੰ।
ਸਵਾਲ ਤਾਂ ਇਹ ਹੈ ਕਿ ਜੇ ਸਰਕਾਰ ਉੱਥੇ ਤੱਕ ਹੀ ਜਾਂਦੀ ਹੈ ਜਿਨ੍ਹਾਂ ਨੇ ਖੇਡ ਰਚਾਈ ਆ, ਫਿਰ ਤਾਂ ਇਹ ਮਾਮਲਾ ਉੱਥੇ ਜਾ ਕੇ ਨਿਬੜ ਜਾਊਗਾ।
ਜੀ ਜੀ।
ਤੇ ਜਿਹੜਾ ਉਹਨਾਂ ਦਾ ਮਾਮਲਾ ਹੈ, ਉਹ ਆਪਣੀ ਮਾਫੀ ਮੰਗ ਸਕਦੇ ਨੇ ਕਿ ਜੀ ਮੈਂ ਜੋ ਬੋਲ ਬੋਲੇ, ਗੋਲਕ ਬਾਰੇ ਕਹੇ, ਆ ਵੀਡੀਓ ਆਡੀਓ ਬਾਰੇ ਮੈਨੂੰ ਨਹੀਂ ਪਤਾ ਜੀ, ਤੁਸੀਂ ਜਾਂਚ ਕਰਾਉਣੀ ਆ ਕਰਾ ਲਓ, ਫਿਰ ਤਾਂ ਉਹ ਮਾਮਲਾ ਵੀ ਉੱਥੇ ਬੰਦ ਹੋ ਜਾਏਗਾ।
ਬੰਦ ਹੋ ਜਾਊਗਾ, ਸਹੀ ਹੈ।
ਜੇ ਉਹਨਾਂ ਨੇ ਕਿਹਾ ਕਿ ਨਹੀਂ ਜੀ, ਅਸੀਂ ਤਾਂ ਸੁਖਬੀਰ ਤੱਕ ਤਾਂ ਜਾਣਾ ਹੀ ਜਾਣਾ, ਅਸੀਂ ਵੀਹ ਸੌ ਸਤਾਈ ਵੀ ਲੜਨੀ ਹੈ, ਸਾਨੂੰ ਵੀ ਤਾਂ ਕੋਈ ਮੁੱਦਾ ਚਾਹੀਦਾ ਹੈ, ਸੋ ਅਸੀਂ ਤਾਂ ਫਿਰ ਉੱਥੇ ਤੱਕ ਜਾਵਾਂਗੇ, ਫਿਰ ਇਹਦਾ ਮਤਲਬ ਵੀਡੀਓ ਵਾਲਾ ਮਸਲਾ ਤੇ ਬੋਲਣ ਵਾਲਾ ਮਸਲਾ ਵੱਡਾ ਹੋਊਗਾ।
ਜੀ ਜੀ ਜੀ।
ਸੋ ਹੁਣ ਇਹ ਸੈਟਲਮੈਂਟ ਵਾਲੇ ਰਾਹ ਪੈਂਦੀ ਆ ਅੱਜ ਦੀ ਤਲਬ ਕਰਨ ਵਾਲੀ ਪੇਸ਼ੀ, ਜਾਂ ਅਗਾਂਹ ਦੋਵੇਂ ਤਰ੍ਹਾਂ ਰਾਜਨੀਤਿਕ ਤੌਰ ਤੇ ਜਿਹਨਾਂ ਨੂੰ ਪਿੱਛੋਂ ਚਲਾਇਆ ਜਾ ਰਿਹਾ, ਉਧਰ ਕੇਜਰੀਵਾਲ ਚਲਾਉਂਦੇ ਨੇ, ਉਧਰ ਸੁਖਬੀਰ ਚਲਾਉਂਦੇ ਨੇ, ਫਿਰ ਇਹ ਟਕਰਾਅ ਵੱਡਾ ਵੀਹ ਸੌ ਸਤਾਈ ਤੱਕ ਤੁਹਾਨੂੰ ਹੁੰਦਾ ਦਿਖੂਗਾ। ਸੋ ਦੇਖਦੇ ਹਾਂ ਜੀ ਇਹ ਮਾਮਲਾ ਕਿੱਧਰ ਨੂੰ ਜਾਂਦਾ। ਫਿਲਹਾਲ ਮੁੱਖ ਮੰਤਰੀ ਸਾਹਿਬ ਆਪਣੇ ਤੈਅ ਪੁਰਾਣੇ ਸਮੇਂ ਤੇ ਦਸ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪੇਸ਼ ਹੋਣਗੇ।